ਲਾਤੀ ਮਸ਼ੀਨ ਨਹੀਂ ਟਲੇ।
ਭਰਾਵਾ ਪਤਾ Thar.
ਏ ਵੇ ਰੁਕਣੀ ਨਹੀਂ ਏ। ਤੇ ਭਾਜੀ ਕੀ ਚੱਕਰ, ਤੁਹਾਨੂੰ ਕੇਲੇ ਬਹੁਤ ਪਸੰਦ ਆ?
ਲਓ ਲਓ ਫਰੈਂਡਸ, ਕੇਲੇ ਲੈ ਲਓ। ਹੈ ਆਜੋ, ਬਨਾਨਾ ਖਾ ਲਓ ਮੁੰਡਿਓ, ਕੇਲੇ ਲੈ ਲਓ, ਆਜੋ ਮੁੰਡਿਓ ਕੇਲੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੋ ਵੀ ਅਰਲੀ ਅਰਲੀ ਮਾਰਨਿੰਗ ਦੋ ਮੱਝਾਂ ਹੋਰ, ਠੀਕ ਨੇ ਵੇ ਚੱਟਦੀਆਂ ਉਹਨੂੰ ਅਜੇ ਨੂੰ। ਉਹਨਾਂ ਨੂੰ ਪਤਾ ਇਹਨੇ ਹੀ ਪੱਠੇ ਪਾਉਣੇ ਸਾਨੂੰ। ਹਾਂ, ਉਹਨਾਂ ਨੂੰ ਪਤਾ ਇਹਨਾਂ ਨੇ ਹੀ ਪੱਠੇ ਪਾਉਣੇ ਸਾਨੂੰ।
ਆਵੇ ਤੜਕੇ ਮੈਨੂੰ ਇਹਨੇ ਗੱਫਾ ਦਿੱਤਾ, ਮੈਂ ਆਖਿਆ ਬੂਟੇ ਨੂੰ ਡੰਗਰ
ਇਹ ਡੰਗਰਾਂ ਦਾ ਪਿਆਰ ਹੀ ਹੁੰਦੀਆਂ ਭਾਈ, ਇਹ ਮਾੜੀਆਂ ਮੋਟ ਸੱਟਾਂ ਆਈਆਂ ਲਾਉਂਦੀਆਂ ਨੇ। ਇਹਨੂੰ ਧਿਆਨ, ਸਿੱਧੀ ਸਿੱਧੀ ਬੈਕ ਲਾਈ, ਸਿੱਧੀ ਸਿੱਧੀ ਹੀ।
ਆਪੇ ਲੈ
ਹਾਂ
ਦੂਜੀ ਵਾਰੀ ਆਪਾਂ ਨੂੰ ਥੋੜਾ ਖਿਆਲ ਕਰਨਾ ਪੈਂਦਾ।
ਹਾਂ,
ਲਾਤੀ ਮਸ਼ੀਨ ਨਹੀਂ ਟਲੇ। ਆ ਗਿਆ ਨਾ ਮੈਂ ਵੀ।
ਚੱਲ ਪਰੇ ਹੋ, ਖੜੀ ਰਹੂਗੀ ਇਹ।
ਮੰਮੀ ਤੂੰ ਨਾ ਡਿੱਗ ਜੀ।
ਮੈਂ ਨਹੀਂ ਡਿੱਗਦੀ।
ਕੀ ਹੋਇਆ ਹੁਣੇ?
ਉਹ ਭਾਈ ਵੇਖੀ ਜਾਂਦਾ ਵਾ, ਹਜੇ ਵੇਖੀ ਜਾਂਦਾ ਵੇਖ ਉਧਰ।
ਕੀ ਹੋਇਆ ਭਾਵੇਂ?
ਹਾਂ, ਇਹਨਾਂ ਸਟੀਅਰਿੰਗ ਪੁੱਠੇ ਪਾਸੇ ਫਿਰਦੇ ਆ। ਹਾਂ, ਇਹ ਬੈਠਾ ਹੋਇਆ ਇਧਰੋਂ, ਹਜੇ ਵੇਖੀ ਜਾਂਦਾ ਵੇਖ ਉਧਰ। ਕੋਈ ਚੱਕਰਾਂ 'ਚ ਪਿਆ ਹੋਇਆ।
ਇਹ ਕੀ ਚੱਕਰ ਆ?
ਇਹ ਕਹਿੰਦਾ ਸਟੀਅਰਿੰਗ ਪੁੱਠੇ ਪਾਸੇ ਆ। ਦੱਸ ਦੇ ਵਿਚਾਰੇ ਆਵਾਜ਼ ਮਾਰ ਕੇ ਉਹਨਾਂ ਨੂੰ।
ਕਿਵੇਂ ਹੈ? ਆਇਆ ਬਣਾ ਕੇ ਲਿਆ ਜੂਸ ਫਿਰ। ਕੁਆਲਿਟੀ ਹੋਵੇ ਘੈਂਟ ਆ ਸਿਰੇ ਦੀ। ਤੇ ਜੇ ਕਿਸੇ ਨੂੰ ਗਰਮੀ ਜ਼ਿਆਦਾ ਲੱਗਦੀ ਹੁੰਦੀ ਆ ਤੇ ਇਹਦੇ ਕੋਲ ਆਣ ਕੇ ਰੁਕ ਜਾ ਕਰੋ, ਇਹ ਠੰਡ ਪਾ ਦਿੰਦਾ ਜੀ। ਉਹ ਪੱਕੀ ਠੰਡ ਪਾ ਵੀ ਰੱਖੀ ਆ ਨਾਲ ਲੈਮਨ ਵਾਲੀ ਵੀ। ਤੇ ਚਿਹਰੇ ਸਿੱਧਾ ਹੱਸਦੇ ਹੀ ਰਹਿਣੇ ਬਸ, ਖੁਸ਼ ਮਜਾਜ ਬੰਦੇ, ਜਦੋਂ ਮਰਜ਼ੀ ਲੰਘੋ ਇਹਨਾਂ ਕੋਲ। ਤੇ ਕਰਨ ਕਮਾਈਆਂ ਆ ਲੈ। ਨਹੀਂ ਨਹੀਂ ਹਟਦੀ ਜਨਤਾ ਬਾਈ ਹੱਥ ਕਰਾਉਣਾ। ਫੜਾ ਨਾ ਦੇ ਇਹਨਾਂ ਨੂੰ ਗੱਡੀ ਗੁੱਡੀ। ਵੇਖ ਕਿਉਂ ਵਾਹਣਾ ਜੀ, ਐਵੇਂ ਹੀ ਐਵੇਂ ਤੁਸੀਂ ਫਿਰਨਗੇ ਵਾਹਣਾ 'ਚ।
ਭਰਾਵਾ ਪਤਾ Thar ਆ।
ਏ ਵੇ ਰੁਕਣੀ ਨਹੀਂ ਏ ਓਏ
ਵਾਹ ਜੀ ਵਾਹ, ਬਨਾਨਾਸ, ਵਾਹ, ਕੋਕ ਨਾਲ ਬਨਾਨਾਸ। ਲੋਕੀ ਬਨਾਨਾਸ ਦੁੱਧ ਲਾਉਂਦੇ ਆ। ਹੈ ਆਜੋ, ਬਨਾਨਾਸ ਖਾ ਲਓ ਮੁੰਡਿਓ, ਕੇਲੇ ਲੈ ਲਓ, ਆਜੋ ਮੁੰਡਿਓ ਕੇਲੇ, ਆਜੋ ਫਰੈਂਡਸ ਕੇਲੇ ਲੈ ਲਓ, ਇੱਕ ਇੱਕ ਦੋ ਦੋ ਖਾਓ, ਆਜੋ, ਲਓ ਨਜ਼ਾਰੇ ਖਾਓ ਕੇਲੇ।
ਇੱਥੇ ਆ ਜਾ, ਬਾਹਰ ਆ ਜਾ ਓਏ।
ਆਇਆ ਇੱਥੇ ਆ ਜਾ। ਲਓ
ਤੇ ਭਾਜੀ ਕੀ ਚੱਕਰ, ਤੁਹਾਨੂੰ ਕੇਲੇ ਬਹੁਤ ਪਸੰਦ ਆ?
ਲਓ ਫਰੈਂਡਸ ਕੇਲੇ ਲੈ ਲਓ।
ਆ ਕੇਲਾ ਖਾਓ ਵੀਰ।
ਹੱਥ ਤੂੰ ਅੱਗੇ ਕਰੀ ਜਾਣਾ, ਪਸੰਦ ਵੇਖੋ ਕਿੰਨੂੰ ਆ।
ਆ ਓ ਮਾਈ ਗॉड, ਤੂੰ ਨਹੀਂ ਖਾਣਾ
ਆਹੋ, ਹੱਥ ਤੂੰ ਅੱਗੇ ਕਰੀ, ਫੜ। ਮੈਂ ਨਹੀਂ ਖਾਣਾ, ਉਹ ਗ੍ਰੇਪਸ ਆ ਮੇਰੇ ਲਈ।
ਗ੍ਰੇਪਸ?
ਐ ਜੇ ਨਾ ਕਰ, ਗਲਤ ਐਕਸ਼ਨ ਨਹੀਂ ਕਰਨੇ।
ਓਏ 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 ਓਏ, ਗੱਲ ਧੜਕਦਾ ਸੀ ਚਪੇੜ ਮਾਰੂ ਸਾਲ।
ਆਹ ਮੁੱਕੀਆਂ ਮਾਰੂ ਤੇਰੇ ਵਾਕਈ। ਆ ਵੀ ਟਰੈਕਟਰ ਬੀਜ ਕੇ ਆ ਚੁੱਕਿਆ ਏ ਵਾਹਣ ਨੂੰ, ਤੇ ਹੁਣ ਅਸੀਂ ਕਰਾਂਗੇ ਕੀ ਹੁੰਦਾ ਏ, ਲੰਚ ਕੇ ਬ੍ਰੇਕਫਾਸਟ? ਲੰਚ ਹੁੰਦਾ ਇਸ ਟਾਈਮ। ਤੈਨੂੰ ਬੜਾ ਪਤਾ ਵਾ, ਤੁਸੀਂ ਕਦੇ ਕੀਤਾ ਹੋਵੇ ਤਾਂ ਤੁਹਾਨੂੰ ਪਤਾ, ਤੁਹਾਨੂੰ ਤਾਂ ਐਂ ਹੀ ਪਤਾ ਵਾ, ਸਵੇਰੇ ਰੋਟੀਆਂ ਡੱਪ ਲੀਆਂ, ਸ਼ਾਮ ਨੂੰ ਡੱਪ ਲੀਆਂ। ਭਾਜੀ ਤੁਹਾਡਾ ਲੰਚ ਆਇਆ ਵਾ, ਤੁਹਾਨੂੰ ਲੰਚ ਪਸੰਦ ਆ? ਆਹ ਲੰਚ ਦਿਓ ਭਾਜੀ ਨੂੰ। ਆ ਵੇਖੋ, ਤੁਹਾਡੇ ਵਾਸਤੇ ਫਰੈਸ਼ ਫਰੂਟ ਲਿਆਂਦੇ ਆ, ਗ੍ਰੇਪਸ, ਬਨਾਨਾਸ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।